ਹਾਂਜੀ ਦੋਸਤੋ, ਤੁਹਾਡੇ ਆਪਣੇ ਰੰਗਾ ਰੰਗ ਪ੍ਰੋਗਰਾਮ ਕੁੱਤੇ ਖਾਣੀ ਵਿੱਚ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਹੁਣ ਪਹਿਲਾਂ ਦੀ ਤਰ੍ਹਾਂ ਆਪਾਂ ਕੁਝ ਕੁ ਨਕਲੀ ਸਟਾਰਾਂ ਦੀ ਕਰਦੇ ਆਂ ਬੇਇੱਜ਼ਤੀ ਤੇ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਪ੍ਰੋਗਰਾਮ ਨੂੰ ਕਰਦੇ ਆਂ ਸਟਾਰਟ।
तो आओ यार, शुरू करते हैं।
ਹਾਂਜੀ।
ਟਮਾਟਰ ਬੜੇ ਮਜ਼ੇਦਾਰ, ਆਹਾ, ਟਮਾਟਰ ਬੜੇ ਮਜ਼ੇਦਾਰ।
ਤੇ ਕੀ ਹੈ ਇਹ? ਤਾਂ ਪਿਆਜ਼।
ਪਿਆਜ਼ ਟਮਾਟਰ ਲੈਣੇ।
ਓਏ ਆ ਵੇਖ ਲੋ ਮੇਰੇ ਸਾਲੇ ਤੋਤਲਿਆਂ ਇਹਨੂੰ। ਓਏ ਕੰਜਰਾ, ਤੂੰ ਇਹ ਮੱਤ ਬੁੱਧੀ ਨਾਲ ਵਿਆਹ ਕਰਾ ਲਿਆ। ਓਏ ਵਿਆਹ ਕਰਾਉਣ ਤੋਂ ਪਹਿਲਾਂ ਇਹਦੇ ਦਿਮਾਗ ਦਾ ਇਲਾਜ ਤਾਂ ਕਰਾ ਲੈਂਦਾ। ਓਏ ਪਿਆਜ਼ ਨੂੰ ਟਮਾਟਰ ਦੱਸੀ ਜਾਂਦੀ ਐ ਲੈ। ਓ ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਬਈ, ਵੈਸੇ ਤਾਂ ਇਹ ਬੁਗੜੀ ਦੀ ਜੀਭ ਹਮੇਸ਼ਾ ਤਾਲੂਏ ਨਾਲ ਲੱਗੀ ਰਹਿੰਦੀ ਆ ਤੇ ਜਦੋਂ ਪ੍ਰਮੋਸ਼ਨ ਕਰਨੀ ਹੁੰਦੀ ਆ ਤੇ ਉਦੋਂ ਬੜੀ ਜੀਭ ਇਹਦੀ ਕੈਂਚੀ ਤਰ੍ਹਾਂ ਚੱਲਦੀ ਆ।
बात तो सही है।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੇ ਤੁਸੀਂ ਵੀ ਇੱਕ ਦਿਨ ਦਾ 15 ਤੋਂ 20 ਹਜ਼ਾਰ ਰੁਪਇਆ ਕਮਾਉਣਾ ਚਾਹੁੰਦੇ ਹੋ
ਬਹੁਤ ਇੰਟਰਸਟਫੁਲ ਐਂਡ ਜੈਨੂਅਨ ਪੇਜ ਹੈ, ਜਾਓ ਜਲਦੀ ਜਲਦੀ ਜਾ ਕੇ ਨਾ ਡੀਐਮ ਕਰੋ, ਫੋਲੋ ਕਰੋ।
ਕੀ 15 ਤੋਂ 20 ਹਜ਼ਾਰ ਰੁਪਇਆ ਇੱਕ ਦਿਨ ਦਾ? ਓਏ ਕੰਜਰਾ, ਕਿਹੜੇ ਤੇਰੇ ਪਿਓ ਨੇ ਪੈਸਿਆਂ ਦੇ ਬਾਗ ਲਾਏ ਆ ਜਿਹੜੇ ਸਿੱਧਾ ਜਾ ਕੇ ਤੋੜ ਲੋ? ਜੇ 1000 2000 ਕਹਿੰਦੇ ਤਾਂ ਮੰਨ ਵੀ ਲੈਂਦੇ। ਉਹ ਨਾਲੇ ਪਿੱਛੇ ਦੇਖੋ ਕਿਵੇਂ ਜ਼ਬਾਨ ਚੱਲਦੀ ਆ ਗੋਲ ਗੱਪੇ ਖਾਣੀ ਦੀ। ਨਹੀਂ, ਵੈਸੇ ਤਾਂ ਇਹਦੀ ਜੀਭ ਹਮੇਸ਼ਾ ਤਾਲਵੇ ਨਾਲ ਲੱਗੀ ਰਹਿੰਦੀ ਆ ਤੇ ਪ੍ਰਮੋਸ਼ਨ ਵੇਲੇ ਦੇਖੋ ਕਿਵੇਂ ਕੈਂਚੀ ਤਰ੍ਹਾਂ ਚੱਲਦੀ ਆ।
कौन है ये लोग? कहां से आते हैं ये?
ਸਾਹਾਂ ਦਾ ਬਣਾ ਕੇ ਪਾਦਾ ਹਾਂ। ਮੈਂ ਦੁਨੀਆ ਤੋਂ ਕੀ ਲੈਣਾ, ਮੈਨੂੰ ਮਿਲਿਆ ਤੇਰਾ ਪਿਆਰ।
ਮੈਂ ਤੁਹਾਡੇ ਜੁੱਤੀਆਂ ਦਾ ਬਣਾ ਕੇ ਪਾਵਾਂ ਹਾਰ। ਓਏ ਪਤੰਦਰਾ, ਤੂੰ ਤਾਂ ਕੋਈ ਕੰਮ ਕਰਨਾ ਨਹੀਂ ਹੈ, ਜੇ ਉਹ ਕਰਦੀ ਆ ਉਹਨੂੰ ਤਾਂ ਕਰ ਲੈਣ ਦੇ। ਉਹ ਵੈਸੇ ਯਾਰ, ਮੈਂ ਤੈਨੂੰ ਕੱਲੇ ਨੂੰ ਕੰਮ ਚੋਰ ਸਮਝਦਾ, ਜੇ ਦੇਖਿਆ ਜਾਵੇ ਤੇ ਯਾਰ ਬੁਗੜੀ ਤੇਰੇ ਤੋਂ ਵੱਡੀ ਕੰਮ ਚੋਰ ਆ। ਖਾਣ ਪੀਣ ਦੀ ਵੀਡੀਓ ਬਣਾਉਣ ਲੱਗੇ ਬੜੇ ਦੰਦ ਕੱਢਦੀ ਆ ਹੈ, ਤੇ ਹੁਣ ਭਾਂਡੇ ਧੋਣ ਲੱਗੇ ਦੇਖ ਲੈ ਕਿਵੇਂ ਜਾਨ ਨਿਕਲੀ ਪਈ ਆ, ਮੂੰਹ ਤੋਂ ਮੱਖੀ ਨੀ ਉੱਡਦੀ ਪਈ। ਉਹ ਯਾਰ, ਵੇਖਿਆ ਜਾਵੇ ਨਾ, ਬੁਗੜੀ ਪਾਣੀ ਬਚਾਉਣ 'ਚ ਸਭ ਤੋਂ ਪਹਿਲੇ ਨੰਬਰ ਤੇ ਆ, ਕਿਉਂਕਿ ਜਿਹੜੇ ਪਾਣੀ ਨਾਲ ਉਹ ਭਾਂਡੇ ਧੋਈ ਜਾਂਦੀ ਆ ਨਾ, ਇਹੋ ਜਿਹੇ ਪਾਣੀ ਨਾਲ ਤਾਂ ਬੰਦਾ ਜੰਗਲ ਪਾਣੀ ਵਾਲੇ ਹੱਥ ਨਾ ਧੋਵੇ। ਉਹ ਪਤਾ ਨਹੀਂ ਕਿਹੜੇ ਸੀਵਰ ਤੋਂ ਭਰ ਕੇ ਲਿਆਈ ਆ।
गाड़ी में जा रहे हैं तो हमें वो ब्लैक कर्टन्स लगाने पड़ते हैं गाड़ी में।
ਓਏ ਗੋਪੀ, ਜੇ ਕਰਤੂਤਾਂ ਕਾਲੀਆਂ ਕਰੋਗੇ ਫਿਰ ਪਰਦੇ ਤਾਂ ਕਾਲੇ ਲਾਉਣੇ ਹੀ ਪੈਣਗੇ। ਉਹ ਮੈਨੂੰ ਸਮਝ ਨਹੀਂ ਆਉਂਦੀ ਯਾਰ, ਜਿੱਥੇ ਪਰਦੇ ਲਾਉਣੇ ਚਾਹੀਦੇ ਸੀ ਉੱਥੇ ਲਾਏ ਨਹੀਂ ਤੇ ਹੁਣ ਗੱਡੀਆਂ ਚ ਲਾਉਂਦੇ ਫਿਰਦੇ ਆ।
क्योंकि अगर आप नहीं लगाओगे
तो लोग देखते हैं और मतलब कुछ भी कर सकते हैं, मतलब हमें कुछ श्योरिटी नहीं है अगर कोई हमें मार भी दे हमारी गाड़ी चलते हुए।
बहुत अजीब बिहेवियर।
ਓ ਗੋਪੀ, ਇੰਨੀ ਇਮੋਸ਼ਨਲ ਸਟੋਰੀ ਨਾ ਸੁਣਾ। ਸੱਚੀ ਯਾਰ, ਤੇਰੇ ਬੈਕਗ੍ਰਾਉਂਡ ਮਿਊਜ਼ਿਕ ਨੇ ਨਾ ਮੇਰੀਆਂ ਅੱਖਾਂ 'ਚੋਂ ਪਾਣੀ ਲਿਆਂਦਾ। ਓ ਯਾਰ, ਮੈਨੂੰ ਸਮਝ ਨਹੀਂ ਆਉਂਦੀ ਇਹ ਕਿਹੜੀਆਂ ਫੀਲਿੰਗਾਂ ਚੱਕੀ ਫਿਰਦੇ ਆ। ਇਹ ਬਣੇ ਫਿਰਦੇ ਆ ਸਾਲੇ ਅੱਡ ਵੱਡੇ ਸਟਾਰ। ਓ ਯਾਰ, ਇਹਨਾਂ ਨੂੰ ਮਾਰਨ ਨੂੰ ਮੈਨੂੰ ਸਮਝ ਨਹੀਂ ਆਉਂਦੀ ਵੀ ਕਿਹਨੇ ਆਪਦੀਆਂ ਗੋਲੀਆਂ ਖਰਾਬ ਕਰਨੀਆਂ ਇਹਨਾਂ ਨੂੰ ਮਾਰ ਕੇ। ਓ ਯਾਰ, ਇਹ ਅੱਡ ਸਾਲੇ ਬਣੇ ਫਿਰਦੇ ਆ ਬਾਲੀਵੁੱਡ ਦੇ ਸਟਾਰ। ਮੂੰਹ ਨਾ ਮੱਥਾ ਤੇ ਜਿੰਨ ਪਹਾੜੋਂ ਲੱਥਾ।
ਹੈਲੋ।
ਹਾਂ ਬੁਗੜੀ, ਬੋਲ।
ਵੇ ਕਿੱਥੇ ਰਹਿ ਗਏ? ਤੇਰੀ ਬਰਾਤ ਕਿੱਥੇ ਰਹਿ ਗਈ ਆ?
ਉਹ ਮੇਰੀ ਖੰਡ, ਬਰਾਤ ਤਾਂ ਹਲੇ ਤਿਆਰ ਹੀ ਨਹੀਂ ਹੋਈ, ਟਾਈਮ ਲੱਗੂਗਾ।
ਮਰ ਜਾਣਿਆ, ਇੱਥੇ ਪਕੌੜੇ ਖਾ ਗਏ ਸਾਰੇ ਲੋਕਾਂ।
ਉਹ ਮੈਨੂੰ ਪਤਾ ਸੀ ਤੁਹਾਡੇ ਭੁੱਖੇ ਰਿਸ਼ਤੇਦਾਰਾਂ ਦਾ, ਪਕੌੜੇ ਮੁੱਕ ਹੀ ਜਾਣੇ ਆ। ਹੁਣ ਐਵੇਂ ਕਰੀ, ਇੱਕ ਪਲੇਟ ਬਚਾ ਕੇ ਰੱਖ ਲਈ ਪੈਗ ਪੁੱਗ ਲਾਉਣ ਲਈ।
ਗੁਲਾਬ ਜਾਮਣਾ ਖਤਮ ਕਰਤੀਆਂ ਈ ਓ।
ਓਏ ਤੂੰ ਗੁਲਾਬ ਜਾਮਨਾਂ ਨੂੰ ਮਾਰ ਗੋਲੀ, ਤੇ ਮੈਂ ਸੁਣਿਆ ਤੇਰਾ ਪਹਿਲਾਂ ਵਿਆਹ ਹੋਇਆ ਸੀ, ਕਿੰਨੇ ਜਵਾਕ ਸੀ ਤੇਰੇ?
ਨੌ ਬੱਚੇ, ਪੰਜ ਧੀਆਂ, ਚਾਰ ਮੁੰਡੇ।
ਹੈਂ? ਤੇ ਉਹਨੂੰ ਛੱਡ ਕੇ ਮੇਰੇ ਨਾਲ ਵਿਆਹ ਕਰਾਈ ਜਾਨੀ ਆ, ਉਹਦੇ ਤੋਂ ਤੈਨੂੰ ਸੱਚਾ ਪਿਆਰ ਨਹੀਂ ਲੱਭਿਆ?
ਸੱਚਾ ਪਿਆਰ ਨਹੀਂ ਮੈਨੂੰ ਲੱਭਿਆ।
ਓਏ ਕਮਲੀਏ, ਨੌ ਜਵਾਕ ਜੰਮ ਕੇ ਵੀ ਤੈਨੂੰ ਸੱਚਾ ਪਿਆਰ ਨਹੀਂ ਲੱਭਿਆ, ਤਾਂ ਫਿਰ ਮੇਰੇ ਤੋਂ ਤਾਂ ਕੋਈ ਉਮੀਦ ਹੀ ਨਾ ਰੱਖ।